ਕੁਝ ਸਮਾਂ ਪਹਿਲਾਂ ਭਾਰਤ ਸਰਕਾਰ ਵੱਲੋਂ ਯੋਜਨਾ ਲਿਆਂਦੀ ਗਈ ਸੀ ਅਗਨੀਵੀਰ, ਜਿਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਕਾਫੀ ਸਵਾਲ ਜਵਾਬ ਵੀ ਹੋਏ। ਅਸੀਂ ਵੀ ਪਹੁੰਚੇ ਸੀਗੇ ਉਸ ਦੌਰਾਨ, ਕਰੀਬ ਦੋ ਤਿੰਨ ਸਾਲ ਪਹਿਲਾਂ ਇਹਨਾਂ ਬੱਚਿਆਂ ਕੋਲ ਅਸੀਂ ਪਹੁੰਚੇ ਸੀਗੇ, ਐਸੀ ਅਕੈਡਮੀ ਵਿੱਚ ਪਹੁੰਚੇ ਸੀਗੇ, ਜਿੱਥੇ ਕਿ ਇਸ ਵਕਤ ਤੁਸੀਂ ਵੇਖ ਸਕਦੇ ਹੋ ਬੱਚੇ ਉਸੇ ਤਰੀਕੇ ਨਾਲ ਜਿਹੜੀ ਹੈਗੀ ਤਿਆਰੀ ਕਰ ਰਹੇ ਨੇ। ਇਹ ਸੋਨਾ ਤਿਆਰ ਕੀਤਾ ਜਾ ਰਿਹਾ ਦੇਸ਼ ਦੀ ਸੇਵਾ ਦੇ ਲਈ। ਪਰ ਮਨ ਵਿੱਚ ਕਿਤੇ ਨਾ ਕਿਤੇ ਸਵਾਲ ਸੀਗੇ, ਕਿਉਂਕਿ ਅੱਡ ਅੱਡ ਇਹਨਾਂ ਨੇ ਫੋਰਸ ਵਿੱਚ ਭਰਤੀ ਹੋਣਾ, ਪਰ ਅਗਨੀਵੀਰ ਵਿੱਚ ਜਿਹੜੇ ਜਾਂਦੇ ਸੀਗੇ ਉਹਨਾਂ ਮਨ ਵਿੱਚ ਕਾਫੀ ਸਵਾਲ ਸੀਗੇ ਕਿ ਸਾਡਾ ਕੀ ਬਣੇਗਾ। ਤਾਂ ਕਾਫੀ ਜਿਹੜੀ ਸਰਕਾਰਾਂ ਨੇ ਆਪਦੇ ਪੱਧਰ ਤੇ ਉਹਨਾਂ ਨੇ ਫੈਸਲੇ ਲਏ, ਉਹਨਾਂ ਵਿੱਚੋਂ ਇਸ ਵਕਤ ਜਿਹੜੀ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਨੇ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਬੱਚੇ ਆਣਗੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਰੱਖਿਆ ਜਾਵੇਗਾ। ਸਰ, ਸਭ ਤੋਂ ਪਹਿਲੇ ਕਾਫੀ ਤੁਸੀਂ ਮਿਹਨਤ ਕਰ ਰਹੇ ਹੋ, ਕਾਫੀ ਬੱਚੇ ਤੁਹਾਡੇ ਤਿਆਰ ਹੋ ਚੁੱਕੇ ਨੇ। ਅਗਨੀਵੀਰ ਨੂੰ ਲੈ ਕੇ ਬੱਚੇ ਕੀ ਸੋਚਦੇ ਸੀਗੇ ਇਸ ਦੌਰਾਨ, ਜਦੋਂ ਆਪਾਂ ਪਹਿਲੇ ਵੀ ਗੱਲਬਾਤ ਕੀਤੀ?
ਪਹਿਲਾਂ ਸਭ ਤੋਂ ਪਹਿਲਾਂ ਤਾਂ DainikSavera ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ ਸ਼ੌਰਿਆ ਸੈਨਿਕ ਅਕੈਡਮੀ ਫਰੀਦਕੋਟ ਪੰਜਾਬ 'ਚ। ਤੇ ਮੈਂ ਰਣਜੀਤ ਸਿੰਘ। ਅਗਨੀਵੀਰ ਦੇ ਬਾਰੇ ਇਹ ਸੋਚਿਆ ਜਾ ਰਿਹਾ ਸੀਗਾ, ਇਹ ਸੋਚ ਸੀ ਵੀ ਜੋ ਇਹਦੇ ਨਾਲ ਦੇਸ਼ ਦਾ ਨੁਕਸਾਨ ਵੀ ਕਾਫੀ ਹੋਇਆ ਮੈਂ ਕਹਿ ਸਕਦਾ, ਕਿਉਂਕਿ ਕਈ ਬੱਚੇ ਫੋਰਨ ਚਲੇ ਗਏ। ਚਾਰ ਸਾਲ ਦਾ ਉਹਨਾਂ ਦਾ ਇੱਕ ਇਹ ਦਿਮਾਗ 'ਚ ਵੜ ਗਿਆ ਵੀ ਚਾਰ ਸਾਲ ਬਾਅਦ ਗੌਰਮੈਂਟ ਕੱਢ ਦੇਗੀ ਸਾਨੂੰ, ਸਾਨੂੰ ਕਿਸੇ ਜੋਗਾ ਨਹੀਂ ਛੱਡੇਗੀ ਤੇ ਅਸੀਂ ਕਿਵੇਂ ਆਪਦਾ ਭਰਨ ਪੋਸ਼ਣ ਜਾਂ ਰੋਟੀ ਦਾ ਕਿਵੇਂ ਜੁਗਾੜ ਕਰਾਂਗੇ। ਪਰ ਹੁਣ ਮੈਂ ਇਹ ਆਈ ਖਬਰ, ਉਹਦੇ ਬਾਅਦ ਬੜੀਆਂ ਤਬਦੀਲੀਆਂ ਆ ਗਈਆਂ। ਅਗਨੀਵੀਰ ਨੂੰ ਪੰਜਾਹ ਪਰਸੈਂਟ ਕੀਤਾ ਗਿਆ। ਉਸ ਤੋਂ ਬਾਅਦ ਅਗਨੀਵੀਰ ਜੋ ਹੈ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਦੋ ਤਿੰਨ ਸਾਲ ਪਹਿਲਾਂ ਸਟਾਰਟ ਕੀਤਾ ਸੀ ਇਹਨਾਂ ਨੇ, ਜੋ ਕਿ ਹੁਣ ਅੱਜ ਕੈਬਨਿਟ ਮੰਤਰੀ ਦਾ ਵੀ ਐਲਾਨ ਆਇਆ ਕਿ ਵੀ ਇਹ ਜੋ ਜਿੰਨੇ ਵੀ ਅਗਨੀਵੀਰ ਹੈ, ਹੁਣ ਪੰਜਾਬ ਸਟੇਟ ਦੇ ਜੋ ਬੱਚੇ ਹੈ, ਉਹ ਆਉਂਦੇ ਸਾਰ ਪ੍ਰਾਇਓਰਟੀ 'ਚ ਨੌਕਰੀ ਲੱਗਣਗੇ। ਤੇ ਬਹੁਤ ਵੱਡਾ ਯੋਗਦਾਨ ਹੈ ਸਰਕਾਰ ਦਾ ਔਰ ਕਰਨਾ ਵੀ ਚਾਹੀਦਾ ਹੈ।
ਲੱਗਦਾ ਕਾਫੀ ਹੁਣ ਬੱਚਿਆਂ ਨੂੰ ਹੌਸਲਾ ਮਿਲ ਜਾਊਗਾ ਇਸ ਚੀਜ਼ ਨਾਲ?
ਬਹੁਤ ਹੌਸਲਾ ਮਿਲਿਆ ਹੈ, ਬੱਚੇ ਬਹੁਤ ਖੁਸ਼ੀ 'ਚ ਹੈ, ਮਾਹੌਲ ਬਹੁਤ ਖੁਸ਼ੀ ਦਾ ਹੈ ਕਿ ਇੱਕ ਅਗਨੀਵੀਰ ਨੂੰ ਤੁਸੀਂ ਅਗਰ ਅਗਨੀਵੀਰ ਦਾ ਨਾਂ ਹੀ ਅਗਨੀਵੀਰ ਤਾਂ ਰੱਖਿਆ ਗਿਆ ਕਿ ਅੱਗ ਨਾਲ ਭਿੜਨ ਵਾਲਾ ਵੀਰ। ਔਰ ਅਗਰ ਉਹ ਡਾਇਰੈਕਟ ਕਿਸੇ ਵੀ ਅੱਜ ਕਿਸੇ ਵੀ ਮਹਿਕਮੇ ਜਾਏਗਾ, ਚਾਹੇ ਉਹ ਪੰਜਾਬ ਸਰਕਾਰ ਦੀ ਮੈਂ ਕੋਈ ਵੀ ਜੋਬ ਤੇ ਕਵਾਂ, ਉਹ ਬੰਦਾ ਨਾ ਤਾਂ ਕੋਈ ਕਿਸੇ ਪ੍ਰਕਾਰ ਦਾ ਆਪਦੇ ਆਪ ਨੂੰ ਕੰਮਚੋਰ ਹੋਏਗਾ ਔਰ ਫੁੱਲ ਉੱਡ ਕੇ ਕੰਮ ਕਰੇਗਾ, ਕਿਉਂਕਿ ਅਗਨੀਵੀਰ ਨੂੰ ਟ੍ਰੇਨਿੰਗ ਸਿਖਲਾਈ ਬਹੁਤ ਸਖਤ ਦਿੱਤੀ ਜਾ ਰਹੀ ਹੈ। ਹਾਂਜੀ ਸਰ।
ਲੱਗਦਾ ਵੀ ਜਿਹੜੇ ਹੁਣ ਮੰਨ ਲਓ ਹੋਰ ਫੋਰਸਿਸ ਨੇ, ਜਦੋਂ ਉਹਨਾਂ ਦੇ ਵਿੱਚ ਵੀ ਇਹ ਬੱਚੇ ਜਾਣਗੇ ਜਿਹੜੇ ਪਹਿਲੇ ਆਲਰੇਡੀ ਟ੍ਰੇਨਡ ਹੋਣਗੇ, ਤਾਂ ਕਿਤੇ ਨਾ ਕਿਤੇ ਕਾਨੂੰਨ ਵਿਵਸਥਾ ਜਿਹੜੀ ਕਾਫੀ ਜ਼ਿਆਦਾ ਸੁਧਰੂਗੀ ਇਸ ਚੀਜ਼ ਨਾਲ।
ਦੇਖੋ ਜੀ, ਇਹ ਜੋ ਕੀਤਾ ਤਾਂ ਇਸ ਵਾਸਤੇ ਗਿਆ ਸੀ ਵੀ ਜੋ ਐਸਐਸਸੀ ਮਹਿਕਮਾ ਹੈ ਸਾਡਾ ਅਰਧ ਸੈਨਿਕ ਬਲ, ਉਹਦੇ ਅੰਦਰ ਬੱਚੇ ਤਕਰੀਬਨ ਸਾਰੇ ਕਨਵਰਟ ਹੋਣਗੇ। ਘਰੇ ਤਾਂ ਬੱਚਾ ਕੋਈ ਵੀ ਨਹੀਂ ਆਣਾ।
ਇਹ ਤਾਂ ਨੀਟ ਐਂਡ ਕਲੀਨ ਗੱਲ ਹੈ। ਔਰ ਮੈਂ ਇਹ ਗੱਲ ਮੈਂ ਅੱਜ ਤੋਂ ਨਹੀਂ, ਮੈਂ ਕੋਈ ਦੋ ਢਾਈ ਸਾਲ ਪਹਿਲਾਂ ਦਾ ਕਹਿ ਰਿਹਾ ਵੀ ਘਰੇ ਇੱਕ ਵੀ ਬੱਚਾ ਸਿੰਗਲ ਗੌਰਮੈਂਟ ਨਹੀਂ ਭੇਜੇਗੀ। ਚਾਰ ਸਾਲ 'ਚ ਉਹਨੂੰ ਤਿਆਰ ਕਰਨ ਵਾਸਤੇ, ਉਹਨੂੰ ਫਾਇਰਿੰਗ ਸਿਖਾਉਣ ਵਾਸਤੇ, ਉਹਨੂੰ ਆਬਸਟੀਕਲਾਂ ਦੀ ਟ੍ਰੇਨਿੰਗ ਦੇਣ ਵਾਸਤੇ ਘੱਟੋ ਘੱਟ ਪੰਜ ਚਾਰ ਸਾਲ ਤਾਂ ਲੱਗ ਜਾਂਦੇ ਹੈ। ਉਹ ਬੱਚਾ ਤੁਸੀਂ ਡਾਇਰੈਕਟ ਕਿਵੇਂ ਫੌਜ ਭੇਜ ਦੇਗੀ? ਉਹ 'ਤੇ ਇੰਨਾ ਖਰਚਾ ਕਰਕੇ ਉਹ ਕਿਸੇ ਨਾ ਕਿਸੇ ਮਹਿਕਮੇ 'ਚ ਜ਼ਰੂਰ ਇਨਵੈਸਟ ਕਰਨਾ ਸੀ। ਇਹ ਸਰਕਾਰ ਦੀ, ਸਟੇਟ ਗੌਰਮੈਂਟ ਨੂੰ ਆਪਾਂ ਕਹੀਏ ਬਈ ਬਹੁਤ ਅੱਛਾ ਇਹਨਾਂ ਨੇ ਡਿਸੀਜਨ ਲਿਆ ਹੈ ਵੀ ਜੋ ਅਗਨੀਵੀਰ ਸਾਡੇ ਕੋਲੇ ਆਏਗਾ ਐਜ ਦੀ ਡਿਸਚਾਰਜ ਹੋ ਕੇ, ਮੰਨ ਲਓ ਵੀ ਜਿਵੇਂ ਅਸੀਂ ਪੈਨਸ਼ਨ ਆਏ ਹੈ, ਅਸੀਂ ਪੈਨਸ਼ਨ ਆਏ ਆਪਦੀ ਲਿਖਤ ਪੜ੍ਹ ਕਰਕੇ ਕਿ ਵੀ ਅਸੀਂ ਪੈਨਸ਼ਨ ਜਾਣਾ ਹੈ, ਉਹ ਆਏਗਾ, ਉਹਨੂੰ ਪੰਜਾਬ ਸਟੇਟ ਗੌਰਮੈਂਟ ਦੇਗੀ। ਬਹੁਤ ਅੱਛਾ ਅਵਸਰ ਹੈ ਜੀ।
ਜਦੋਂ ਆਪਾਂ ਪਹਿਲੇ ਕੁਝ ਸਾਲ ਪਹਿਲੇ ਆਪਾਂ ਗੱਲ ਕੀਤੀ ਸੀ, ਉਦੋਂ ਕੁਝ ਬੱਚੇ ਮਾਯੂਸ ਸੀਗੇ ਇਸ ਚੀਜ਼ ਨੂੰ ਲੈ ਕੇ, ਤਾਂ ਹੁਣ ਮਾਯੂਸੀ ਲੱਗਦਾ ਦੂਰ ਹੋ ਗਈ ਉਹਨਾਂ ਦੀ?
ਬਿਲਕੁਲ, ਮੈਂ ਹੁਣ ਤੁਸੀਂ ਦੇਖ ਦੇਖ ਰਹੇ ਹੋ ਜੀ, ਮੈਂ ਤੁਹਾਨੂੰ ਦੱਸਾਂ ਵੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ 'ਚ ਲੋਕਾਂ ਨੇ ਬਹੁਤ ਪੈਸਾ ਲਾ ਲਾ ਕੇ ਬੱਚੇ ਭੇਜੇ ਹੈ, ਉਹਨਾਂ ਕੋਲੋਂ ਫੀਸਾਂ ਨਹੀਂ ਭਰੀਆਂ ਜਾ ਰਹੀਆਂ, ਮਾਂ ਪਿਓ ਵੀ ਪੀੜਤ ਹੈ, ਬੱਚਾ ਵੀ ਪੀੜਤ ਹੈ। ਤੇ ਦੂਸਰੀ ਗੱਲ ਹੈ, ਇੱਕ ਧੀ ਪੁੱਤ ਬੰਦਾ ਤਾਂ ਜੰਮਦਾ ਵੀ ਕੱਲ੍ਹ ਉਹ ਮੇਰੀ ਸੇਵਾ ਕਰੇ। ਇੱਕ ਮਾਂ ਪਿਓ ਨੇ ਦੂਰ ਕਰਤਾ, ਉਹ ਲੋਸ ਇਹਨਾਂ ਦੀ ਉਦੋਂ ਸਮਝਾਉ ਇਹਨਾਂ ਨੂੰ ਸਮਝਾਉਣੀ ਚਾਹੀਦੀ ਸੀ ਗੱਲ ਵੈਸੇ। ਪਰ ਹੁਣ ਇਹ ਬਹੁਤ ਖੁਸ਼ੀ ਦਾ ਮਾਹੌਲ ਹੈ। ਮੇਰੇ ਕੋਲ ਬਾਰਾਂ ਬੱਚੇ ਕੈਨੇਡਾ ਤੋਂ ਵਾਪਸ ਆ ਗਏ ਜੋ ਟ੍ਰੇਨਿੰਗ ਕਰ ਰਹੇ ਆ, ਆਸਟ੍ਰੇਲੀਆ ਦੇ ਬੱਚੇ ਹੈ ਜੋ ਸਾਨੂੰ ਕਹਿੰਦੇ ਸਰ ਸਾਡਾ ਨਾਮ ਨਾ ਆਵੇ, ਕੁੜੀਆਂ ਮੁੰਡੇ ਆ ਵੀ ਤਾਂ ਕਿ ਸਾਨੂੰ ਨਹੀਂ ਤਾਂ ਲੋਕ ਟੀਚਰਾਂ ਕਰਨਗੇ, ਮਜ਼ਾਕ ਕਰਨਗੇ ਪਿੰਡ ਵਾਲੇ ਵੀ ਇਹ ਕਿੱਧਰ ਆ ਗਏ। ਪਰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਦੇ ਦੇਸ਼ ਨੂੰ ਛੱਡ ਕੇ ਨਾ ਜਾਓ, ਥੋੜ੍ਹੀ ਜਿਹੀ ਉਮਰ ਹੈ, ਬਾਅਦ ਚ ਮਾਂ ਪਿਓ ਵੀ ਨਹੀਂ ਮਿਲਦਾ ਤੇ ਨਾ ਹੀ ਮਤਲਬ ਉਹ ਜਿਹਾ ਮਾਹੌਲ ਹੈ। ਮੈਂ ਬਾਹਰ ਦੇਖਾਂ ਇੱਕ ਇੱਕ ਕਮਰੇ 'ਚ ਚਾਰ ਚਾਰ ਕੁੜੀਆਂ, ਅੱਠ ਅੱਠ ਮੁੰਡੇ ਰਹਿ ਰਹੇ ਹੈ। ਇਸ ਤੋਂ ਵੱਡੀ ਮਾੜੀ ਗੱਲ ਤਾਂ ਕਿਤੇ ਵੀ ਹੈ ਨਹੀਂ।
ਠੀਕ ਹੈ, ਬਿਲਕੁਲ। ਇਸ ਪਾਸੇ ਕੁਝ ਹੋਰ ਬੱਚੇ ਨੇ ਜਿਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਹਾਂ ਬਾਈ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਫਿਰੋਜ਼ਪੁਰ ਤੋਂ ਅਨਮੋਲ ਸਿੰਘ ਜੀ।
ਅਨਮੋਲ ਜੀ, ਕਿਵੇਂ ਹੁਣ ਲੱਗ ਰਿਹਾ ਵੀ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ ਵੀ ਅਗਨੀਵੀਰ ਜਿਹੜੇ ਹੁਣ ਰਿਟਾਇਰ ਹੋ ਕੇ ਆਉਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਨੌਕਰੀ ਮਿਲੇਗੀ?
ਯੈਸ ਸਰ, ਬਹੁਤ ਵਧੀਆ ਜੀ।
ਵਧੀਆ, ਠੀਕ ਹੈ। ਤੁਹਾਡਾ ਕੀ ਨਾਮ ਹੈ ਜੀ?
ਰਾਜਵਿੰਦਰ ਸਿੰਘ ਜੀ, ਉੱਤਰ ਪ੍ਰਦੇਸ਼।
ਹਾਂਜੀ, ਕੀ ਲੱਗ ਰਿਹਾ ਹੁਣ ਜਿਵੇਂ ਸਰਕਾਰਾਂ ਫੈਸਲਾ ਲੈਣ ਲੱਗੀਆਂ ਨੇ, ਪਹਿਲੇ ਚਿੰਤਾ ਸੀਗੀ ਅਗਨੀਵੀਰ ਜੇ ਭਰਤੀ ਹੋ ਜਾਂਦਾ ਤਾਂ ਉਸ ਤੋਂ ਬਾਅਦ ਕੀ ਹੋਵੇਗਾ?
ਉਦੋਂ ਸਰ ਚਾਰ ਸਾਲ ਦੀ ਤੇ ਬੱਚੇ ਜਿਹੜੇ ਝਿਜਕਦੇ ਰਹਿੰਦੇ ਸੀ ਆਰਮੀ ਵਿੱਚ ਜਾਣ ਵਾਸਤੇ। ਹੁਣ ਸਰ ਬਹੁਤ ਵਧੀਆ, ਹੁਣ ਤੇ ਸਰ ਬੱਚੇ ਹੋਰ ਇੰਟਰਸਟ ਵਧੇਗਾ ਆਰਮੀ ਵੱਲ ਜਾਣ ਵਾਸਤੇ।
ਠੀਕ ਹੈ। ਤੁਹਾਡਾ ਕੀ ਨਾਮ ਹੈ?
श्री आकाश कुमार चौबे, मैं यूपी के रहने वाले, उत्तर प्रदेश। सर, अग्निवीर जो योजना है सर, स्टार्टिंग में बुरा लगा था, स्टार्टिंग में चार साल के आए थे, लेकिन अब जैसे कि सर पंजाब सरकार ने लागू किया है, बहुत अच्छा लग रहा है काफ़ी। और पहले स्टार्टिंग में तो प्रॉब्लम आई थी, लेकिन अब कोई दिक्कत नहीं है। ठीक है सर, योजना बढ़िया है।
अच्छा, आपके उधर यो उत्तर प्रदेश में उधर है, punjab सर, सरकार पहले से कर रही है?
हाँ सरकार थोड़ा बहुत सर जी, सरकार बातचीत उठ रही थी, कुछ मतलब माहौल बन रहा था, धीरे धीरे ਹੁਣ सही हो चुका है। हाँ, उत्तर प्रदेश सरकार ने कह चुकी है कि मतलब रिटायर चार साल के बाद नौकरी हम दे सकते हैं, मतलब चांस है, नब्बे परसेंट चांस है।
आप कहाँ से?
संदीप सिंह फ्रॉम जम्मू से हूँ सर मैं।
जम्मू से हो, तो जम्मू में क्या माहौल अग्निवीर को लेकर? punjab सरकार ने जैसे कि कई सरकारों ने पहले से किया है, तो वहाँ में क्या लोग सोचते हैं?
हाँ जी सर, पहले तो हम जितने भी बच्चे थे अग्नि आर्मी में जाना चाहते थे। अग्निवीर योजना आने के बाद बहुतों के मोटिव डाउन हो गए थे, लेकिन अब बच्चे जाएंगे क्योंकि सर चार साल के बाद भी हमें जॉब मिलेगी। जी सर।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
जय हिंद सर, मेरा नाम हरी सिंह है, मैं जम्मू का रहने वाला हूँ। सर, जब अग्निवीर योजना आई थी तो तब कहीं ना कहीं बच्चे सोचते थे, डिमोटिवेट हो जाते थे कि चार साल की भर्ती है तो चार साल में क्या होगा। लेकिन अब जो सरकार ने फैसला लिया कि जब उसके बाद आगे परमानेंट जॉब मिल जाएगी, तो अब बहुत अच्छा लग रहा है हमें। हमारा मोटिवेट भी बढ़ मोटिवेशन भी बढ़ गया। हम अब अच्छे से कोशिश कर रहे हैं, तैयारी कर रहे हैं। Thank you, thank you sir.
ਹਾਂਜੀ।
Ansh Chaudhary from J and K sir. Sir, अच्छा लगा, मतलब कि अभी चार साल, आपको पता है, अभी सर ने बोला है कि चार साल से बढ़ाकर, मतलब जब बच्चे चार साल बाद घर आएंगे तब उनको मतलब स्टेट पुलिस जो है उनको रिजर्वेशन देगी या फिर और भी सी आर पी एफ वगैरह में उनको कोटा वगैरह मिलेगा। तो ये मतलब बहुत अच्छा, मतलब बहुत अच्छी खुशखबरी है, जिसकी वजह से हमारे जितने भी यूथ हैं उनको मतलब एक टाइप का मतलब उनको ये प्रेरणा मिला है कि कल को जब वो चार साल बाद आएंगे तो उनके हाथ में मतलब वो खाली नहीं आएंगे, उनको कोई ना कोई जॉब मिलेगी। तो ये मतलब बहुत अच्छी एक वो है अपॉर्चुनिटी।
ਤਾਂ ਬਿਲਕੁਲ ਇਸ ਪਾਸੇ ਕਾਫੀ ਬੱਚੇ ਹੋਰ ਨੇ, ਇੱਧਰ ਲੜਕੀਆਂ ਕਾਫੀ ਖੜੀਆਂ ਨੇ ਜੋ ਕਿ ਇਸ ਵਕਤ ਅ, ਤਿਆਰੀ ਕਰ ਰਹੀਆਂ ਨੇ ਅਤੇ ਤਾਂ ਕਿ ਅ, ਜਿਹੜਾ ਹੈਗਾ ਉਹਨਾਂ ਦੀ ਜੋ ਇੱਕ ਇੱਛਾ ਸੀਗੀ ਦੇਸ਼ ਨੂੰ ਲੈ ਕੇ ਸੇਵਾ ਕਰਨ ਦੀ, ਤਾਂ ਉਸ ਦੀ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ punjab ਸਰਕਾਰ ਨੇ ਅਗਨੀਵੀਰਾਂ ਵਾਸਤੇ ਜਿਹੜੀ ਹੈਗੀ ਨਵੀਂ ਘੋਸ਼ਣਾ ਕੀਤੀ ਹੈ। punjab ਸਰਕਾਰ ਜਿਹੜੀ ਹੈ ਅਗਨੀਵੀਰਾਂ ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਜਿਹੜੇ ਹੈਗੇ ਉਹ ਵੱਡੇ ਲੈਵਲ ਤੇ ਦੇਵੇਗੀ। ਤਾਂ ਜੋ punjab ਦੇ ਰੱਖਿਆ ਸੇਵਾ ਕਲਿਆਣ ਮੰਤਰੀ ਨੇ Mohinder Bhagat, ਉਹਨਾਂ ਵੱਲੋਂ ਜਿਹੜਾ ਹੈਗਾ ਇਹ ਅਨਾਉਂਸ ਕੀਤਾ ਗਿਆ। ਤਾਂ ਜਿਹੜੀ ਲੜਕੀਆਂ ਨੇ ਇਸ ਵਕਤ ਇੱਥੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆਪਾਂ। ਅ, क्या नाम आपका?
अंजू है सर नाम।
जी, अंजू, कहाँ से रहने वाले?
हरियाणा से, सिरसा।
सिरसा के रहने वाले। तो अभी जैसा कि punjab सरकार ने शुरुआत की है कि ये जो अग्निवीर रिटायर हो गए आएंगे उनको पहल के आधार पर नौकरी मिलेगी, तो लग रहा है इससे जो एक युवाओं का जो मनोबल था टूटा हुआ कि अग्निवीर को लेकर, उसमें कुछ ना कुछ वृद्धि हुई है?
हाँ जी सर, हुई बिल्कुल, वो लगेंगे।
ठीक है, आपका क्या नाम है?
नौशीन।
अ, आप कहाँ के रहने वाले?
मैं रजौरी।
राजौरी से आए हो आप। यहाँ पे अ, किस चीज़ में जाना चाहते हो आगे?
हम एस एस जी डी में।
तो अभी क्या लग रहा है, जो अग्निवीर को लेकर पहले बात चलती थी, तो अभी क्या सोच रहे हैं लोग?
सर, हो सकते हैं आप।
आपका क्या नाम है?
My name is Sarika.
Sarika, आप कहाँ से हो?
Himachal Pradesh.
अच्छा, हिमाचल से आए हो, यहाँ अच्छी ट्रेनिंग मिल रही है फिर?
Yes sir, बहुत अच्छी। Yes sir.
तो अभी क्या सोचते हो अग्निवीर को लेकर जो फैसला नया लिया punjab सरकार ने?
सर, बहुत अच्छा कि हाँ, दूसरों को अब ज़्यादा से ज़्यादा इसमें जाएंगे और जो भी मतलब कि पहले तो चार साल के लिए थी, अब तो और ज़्यादा अग्निवीर में जो भर्ती होंगे।
यानी वो चिंता खत्म हो जाएगी इनकी।
Yes sir.
ठीक है, ਤੁਹਾਡਾ ਕੀ ਨਾਮ ਹੈ ਜੀ?
Kamini Chaudhary.
कहाँ से?
J and K Kathua.
अच्छा, तो अभी क्या सोचते थे पहले अग्निवीर के बारे में, अभी कैसा लग रहा है?
सर, अभी अच्छा लग रहा है कि ज़्यादा से ज़्यादा बच्चे इसमें भर्ती होंगे और मतलब अपना फ्यूचर सिक्योर करेंगे जाके, तो अच्छी बात है सर, सरकार ने ये फैसला लिया है।
ठीक है।
ਤੁਹਾਡਾ ਕੀ ਨਾਮ ਹੈ ਜੀ?
ਮੁਸਕਾਨ ਕੌਰ।
ਕਿੱਥੋਂ ਆਏ ਹੋ?
ਫਤਿਹਾਬਾਦ, ਹਰਿਆਣਾ।
ਅੱਛਾ, ਤਾਂ ਹਰਿਆਣਾ ਤੋਂ ਆਏ ਹੋ ਟ੍ਰੇਨਿੰਗ ਲੈਣ ਲਈ ਇੱਥੇ?
ਹਾਂਜੀ ਸਰ ਜੀ।
ਤੇ ਕਿਵੇਂ ਟ੍ਰੇਨਿੰਗ ਵਧੀਆ ਚੱਲਦੀ ਹੈ ਸਾਰੀ?
ਬਹੁਤ ਵਧੀਆ ਸਰ ਜੀ।
ਅੱਛਾ, ਅਗਨੀਵੀਰ ਨੂੰ ਕੀ ਸੋਚਦੇ ਸੀ ਪਹਿਲੇ, ਹੁਣ ਜਿਵੇਂ punjab ਵਿੱਚ punjab ਸਰਕਾਰ ਨੇ ਫੈਸਲਾ ਲਿਆ, ਲੱਗ ਰਿਹਾ ਕਿ ਹੋਰ ਸਰਕਾਰਾਂ ਨੂੰ ਲੈਣਾ ਚਾਹੀਦਾ?
ਨਹੀਂ ਸਰ, ਹੁਣ ਵਧੀਆ, ਮਤਲਬ ਆਪਣੇ ਆਪ ਦਾ ਕੌਨਫੀਡੈਂਸ ਉਹ ਹੁੰਦਾ ਕਿ ਹੁਣ ਬੱਚੇ ਨੂੰ ਵਧੀਆ ਉਹ ਆ ਸਰ ਅੱਗੇ ਜੋਬ ਦਾ।
ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਸਿਮਰਜੀਤ ਕੌਰ ਸੰਧੂ ਜੀ।
ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ ਪਿੰਡ ਛੋਟੀ ਕਾਨਿਆਂਵਾਲੀ, ਡਿਸਟ੍ਰਿਕਟ ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ ਹੀ ਹੋ। ਤਾਂ ਅਗਨੀਵੀਰ ਬਾਰੇ ਸੁਣਿਆ ਸੀ ਪਹਿਲੇ ਤੁਸੀਂ?
ਜੀ, ਸੁਣਿਆ ਸੀ ਸਰ। ਉਹਨਾਂ ਕਰਕੇ ਕਾਫੀ ਸਟੂਡੈਂਟ ਸੀ ਜਿਹੜੇ ਜਿਹੜੇ ਭਰਤੀ ਦੀ ਤਿਆਰੀ ਕਰ ਰਹੇ ਸੀ, ਉਹਨਾਂ ਦਾ ਕੌਨਫੀਡੈਂਸ ਜਿਹੜਾ ਸੀ ਬਹੁਤ ਲੋ ਹੋ ਗਿਆ ਸੀ। ਬਟ ਜਦੋਂ ਦਾ punjab ਸਰਕਾਰ ਨੇ ਫੈਸਲਾ ਲਿਆ ਅਤੇ ਇਸੇ ਕਰਕੇ ਬੱਚਿਆਂ ਦਾ ਬਹੁਤ ਹਾਈ ਲੈਵਲ ਹੋਇਆ, ਜਿਸ ਕਰਕੇ ਬੱਚੇ ਸਭ ਸਭ ਤੋਂ ਜ਼ਿਆਦਾ ਭਰਤੀ ਦੇਖਣ ਅਗਨੀਵੀਰ 'ਚ ਫੋਰਮ ਲਾ ਰਹੇ ਆ।
ਅੱਛਾ, ਤੁਸੀਂ ਕ- ਕਿੱਥੇ ਜਾਣਾ ਚਾਹੁੰਦੇ ਹੋ?
ਮੈਂ ਸਰ ਐਸ ਐਸ ਸੀ ਜੀ ਡੀ ਦੇ ਵਿੱਚ।
ਜਾਣਾ। ਹਾਂਜੀ, ਤੁਹਾਡਾ ਕੀ ਨਾਮ ਹੈ?
जय हिंद सर, मेरा नाम मनप्रीत है, मैं राजस्थान से हूँ।
ਅੱਛਾ, ਰਾਜਸਥਾਨ ਤੋਂ ਆਏ ਹੋ ਤੁਸੀਂ। ਤਾਂ ਰਾਜਸਥਾਨ ਸਰਕਾਰ ਕੀ ਸੋਚਦੀ ਹੈ ਅਗਨੀਵੀਰਾਂ ਬਾਰੇ? ਉਹਨੇ ਸੋਚਿਆ ਕਿ punjab ਸਰਕਾਰ ਨੇ ਸੋਚਿਆ?
punjab सरकार ने सर।
ਅੱਛਾ, ਹੁਣ ਲੱਗਦਾ ਕਿ ਬੱਚੇ ਹੋਰ ਜ਼ਿਆਦਾ ਆ ਜਾਣਗੇ?
यस सर, ऑफ कोर्स आएंगे, इतना अच्छा चांस मिला तो बच्चे ज़रूर ही आएंगे।
ਠੀਕ ਹੈ, ਤਾਂ ਬਿਲਕੁਲ ਇਹ ਤਮਾਮ ਬੱਚੇ ਨੇ ਇਸ ਵਕਤ ਵੇਖ ਸਕਦੇ ਹੋ, ਅ, ਲੜਕੀਆਂ ਦੀ ਗਿਣਤੀ ਕਾਫੀ ਜ਼ਿਆਦਾ ਹੈਗੀ ਹੈ ਜੋ ਕਿ ਇਸ ਵਕਤ ਇੱਥੇ ਤਿਆਰੀ ਕਰ ਰਹੀਆਂ ਨੇ, ਅ, ਵੱਖ-ਵੱਖ ਫੋਰਸਿਸ ਵਿੱਚ ਇਹਨਾਂ ਨੇ ਜਾਣਾ ਹੈ। ਤਾਂ ਹਾਲ ਦੀ ਘੜੀ ਜੋ Mohinder Bhagat ਨੇ, ਮੰਤਰੀ ਸਾਹਿਬ ਨੇ, ਉਹਨਾਂ ਵੱਲੋਂ ਇੱਕ ਹੈ ਜਿਹੜਾ ਹਾਲਾਂਕਿ punjab ਸਰਕਾਰ ਨੇ ਪਹਿਲਾਂ ਵੀ ਕਿਹਾ ਹੋਇਆ, ਪਰ ਹੁਣ ਜਿਹੜਾ ਤਾਜ਼ਾ ਬਿਆਨ ਉਹਨਾਂ ਦਾ ਆਇਆ ਕਿ ਜੋ ਅਗਨੀਵੀਰ ਸਤਾਈ ਵਿੱਚ ਰਿਟਾਇਰ ਹੋ ਕੇ ਆ ਰਹੇ ਨੇ, ਉਹਨਾਂ ਦੇ ਪਹਿਲ ਦੇ ਆਧਾਰ ਤੇ ਜਿਹੜੀ ਨੌਕਰੀ ਹੈਗੀ ਹੈ punjab ਸਰਕਾਰ ਉਹਨਾਂ ਨੂੰ ਅਵੇਲੇਬਲ ਕਰਾਵੇਗੀ। ਤਾਂ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਜੋ ਲੋਕਾਂ ਦੇ ਮਨ ਵਿੱਚ ਸੀਗਾ, ਨੌਜਵਾਨਾਂ ਦੇ ਮਨ ਵਿੱਚ ਕਿਤੇ ਨਾ ਕਿਤੇ ਸੀਗਾ ਕਿ ਜੇਕਰ ਅਗਨੀਵੀਰ ਭਰਤੀ ਹੁੰਦੇ ਨੇ ਤਾਂ ਚਾਰ ਸਾਲ ਬਾਅਦ ਉਹਨਾਂ ਦਾ ਕੀ ਬਣੇਗਾ, ਉਹਨਾਂ ਚਿੰਤਾ ਕਿਤੇ ਨਾ ਕਿਤੇ ਇੱਥੇ punjab ਸਰਕਾਰ ਖਤਮ ਕਰਦੇ ਹੋਏ ਦਿਖਾਈ ਦੇ ਰਹੀ। ਫਿਲਹਾਲ ਵੇਖਦੇ ਆ ਕਿ ਸਤਾਈ ਵਿੱਚ ਜਿਹੜਾ ਪਹਿਲੀ ਜਿਹੜੀ ਰਿਟਾਇਰਮੈਂਟ ਉਹਨਾਂ ਦੀ ਆਊਗੀ ਅਗਨੀਵੀਰਾਂ ਦੀ, ਉਹ ਕਿਸ ਤਰੀਕੇ ਦਾ ਪਰਫਾਰਮ ਕਰਦੇ ਨੇ ਤੇ ਜਿਹੜੀ punjab ਸਰਕਾਰ ਹੈਗੀ ਕਿਸ ਤਰੀਕੇ ਦੇ ਉਪਰਾਲੇ ਉਹਨਾਂ ਦੇ ਉਸ ਮੌਕੇ ਉਹਨਾਂ ਵੱਲੋਂ ਕੀਤੇ ਜਾਣਗੇ। ਫਰੀਦਕੋਟ ਤੋਂ ਕੈਮਰਾ ਪਰਸਨ ਰਵੀਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।